ਸ਼ੰਭੂ ਬਾਰਡਰ ਤੇ, ਉਹੀ ਸ਼ੰਭੂ ਬਾਰਡਰ, ਉਹੀ ਨੌਜਵਾਨ ਹੈ, ਉਹੀ ਕਿਸਾਨ ਹੈ, ਫਿਰ ਉਹਨੂੰ ਯਾਦ ਕੀਤਾ।
ਇਹਨਾਂ ਨੇ ਤਖਤ ਤੇ ਅਖੰਡ ਪਾਠ ਸਾਹਿਬ ਨਹੀਂ ਹੋਣ ਦਿੱਤਾ ਇਹ ਵੱਡੇ ਜਥੇਦਾਰਾਂ ਨੇ।
ਨਹੀਂ ਨਹੀਂ, ਇਹ ਗੱਲ ਕੱਟ ਦਿਓ ਭੈਣੇ, ਉਹ ਗੱਲ ਮਾਤਾ ਨੇ ਦੱਸਤੀ ਮੈਨੂੰ, ਉੱਥੇ ਵੱਧ ਰੱਖੇ ਹੋਏ ਸੀ। ਯਾਦ ਚ ਆਏ ਆ, ਦਿੱਲੀ ਬਾਰਡਰ ਤੇ ਚੱਲ ਰਿਹਾ, ਮੈਂ ਕਹਿਣਾ ਉੱਥੇ ਵੀ ਪਹੁੰਚੋ, ਅੱਜ 10 ਤਰੀਕ ਨੂੰ ਹੁਕਮ ਜਾਰੀ ਹੋਣਗੇ, ਹਨਾ। ਪਰ ਆਪਾਂ ਤਾਂ ਇੱਕੋ ਕੌਮ ਥੱਲੇ, ਜਿੰਨਾ ਚਿਰ ਇੱਕ ਝੰਡੇ ਥੱਲੇ ਸਿੱਖ ਕੌਮ ਇਕੱਠੀ ਨਹੀਂ ਹੁੰਦੀ, ਆਪਾਂ ਤਾਂ ਦੇਖੋ ਕੂਕਰ ਹੈ ਜੀ, ਆਪਾਂ ਕੋਈ ਲੀਡਰ ਹੀ ਨਹੀਂ ਜਾਣਾ, ਤੁਹਾਡਾ ਰਿਕਾਰਡ ਹੋ ਜਾਂਦਾ, ਕੋਈ ਅਸੀਂ ਵੋਟਾਂ ਨਹੀਂ ਮੰਗਣੀਆਂ, ਕੋਈ ਲੀਡਰ ਸਕੀ ਨਹੀਂ ਹੈਗਾ ਸਿੱਖ ਕੌਮ ਦਾ, ਦੱਸੋ ਕੌਣ ਹੈ ਜੀ? ਮੈਨੂੰ ਇੱਕ ਜਵਾਬ ਦੇ ਦਿਓ, ਮੈਂ ਫਿਰ ਉਹ ਤੇ ਵਿਚਾਰ ਕਰੂੰਗਾ। ਚਲੋ ਵੀ ਇਹ ਸਿੱਖੀ ਲਈ ਕੁਛ ਤਾਂ ਕੁਰਬਾਨੀ ਕਰੀ ਹੋਵੇ, ਉਹ ਨੇ ਜਿਨ੍ਹਾਂ ਨੇ ਸਾਡੇ ਨਾਲ 5-5 ਸਾਲ, ਉਹ ਸਾਡੇ ਲੀਡਰ ਨੇ ਜਿਨ੍ਹਾਂ ਨੇ ਸਾਡੇ ਨਾਲ 10-10 ਸਾਲ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਆਪਦੇ ਪਰਿਵਾਰ ਦੇ ਜੀ ਗਵਾਏ ਨੇ, ਹਨਾ, ਆਪਦੇ ਪਰਿਵਾਰ ਗਵਾਏ ਨੇ। ਹੁਣ 700 ਕਿਸਾਨ ਅਸੀਂ ਪਿਛਲੀ ਦਿੱਲੀ ਦੇ ਸ਼ਹੀਦ ਕਰਵਾਏ, ਹੁਣ ਫੇਰ ਆਪਣੇ ਲੀਡਰ ਲੜੀ ਜਾਂਦੇ ਨੇ। ਤਾਂ ਆਪਾਂ ਇੱਕ ਵਾਰ ਹੀ ਕਿਉਂ ਨਹੀਂ ਲੋਕਾਂ ਦੇ ਜਵਾਕ ਹੈ ਆਪਣੇ। ਹੁਣ ਕੱਲ ਨੂੰ ਮੈਂ ਕਹਿਦਾ ਮੇਰੇ, ਮੈਂ ਨਸ਼ਾ ਖੁਦ ਫੜਦਾ ਜੀ, ਮੈਂ ਨਹੀਂ ਕਿਸੇ ਦਾ ਜਵਾਕ ਮਰਵਾਉਂਦਾ, ਹਨਾ। ਮੈਂ ਜਿੱਥੇ ਤੱਕ ਹੱਥ ਕੋ ਫੜਿਆ ਜਾਊ ਓਨਾ ਚਿਰ ਫੜਾਂਗੇ। ਮੈਂ ਕਿਸੇ ਨੂੰ ਕਿਉਂ ਕਹਾਂ ਭਾਈ ਜਾ ਕੇ ਲੜੋ।
ਇੱਕ ਨਾਰਾ ਨੌਜਵਾਨ ਅਕਸਰ ਲਾਉਂਦੇ ਆ ਕਿ ਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਹਾਂ,
ਕਿੰਨਾ ਕੁ ਲੱਗਦਾ ਉਸ ਨਾਰੇ ਦੇ ਉੱਤੇ ਅਮਲ ਕਿੰਨਾ ਕੁ ਲੋਕ ਕਰਦੇ?
ਆਪਾਂ ਤਾਂ ਪੂਰਾ ਕਰਦੇ ਹਾਂ ਲੋਕਾਂ ਦਾ, ਆਪਾਂ ਹੀ ਕਹਿ ਸਕਦੇ ਹਾਂ ਭੈਣੇ, ਕਿਸੇ ਦੇ ਮਨ ਦਾ ਲੋਕ ਵੀ ਬਹੁਤ ਦਿੰਦੇ ਨੇ, ਭਗਤ ਸਿੰਘ ਦੇ ਨਾਂ ਤੇ ਵੀ ਲੱਗਦੇ ਨੇ, ਊਧਮ ਸਿੰਘ ਦੇ ਨਾਂ ਤੇ ਲੱਗਦੇ, ਕਰਤਾਰ ਸਿੰਘ, ਗੁਰੂ ਗੋਬਿੰਦ ਸਿੰਘ ਦੇ। ਲੋਕ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦੀ ਇੱਕ ਇੱਕ ਪੰਕਤੀ ਤੇ ਅਸਰ ਨਹੀਂ ਕਰਦੇ ਨਾ, ਓਨਾ ਚਿਰ ਜਾਂ ਉਹ ਕੇਸਰੀ ਨਿਸ਼ਾਨ ਸਾਹਿਬ ਚੱਕਦੇ ਨਹੀਂ ਅਸਲੀ ਪੁਰਾਤਨ, ਓਨਾ ਚਿਰ ਨਹੀਂ ਹੋਣਾ। ਸੋਚ ਤੇ ਪਹਿਰਾ ਦੇਣਾ, ਹਰੇਕ ਦੇ ਆਪਣੇ ਆਈਡਲ ਹੁੰਦੇ ਨੇ। ਸਾਨੂੰ ਵੀ ਝੰਜੂੜਿਆ ਜਗਾਇਆ, ਅਸੀਂ ਸਭ ਇਤਿਹਾਸ ਪੜ੍ਹਿਆ, ਭੁੱਲੇ ਪੜ ਕੇ ਰਾਹਾਂ ਤੋਂ ਆਇਆ। ਸਾਡਾ ਮੁੱਦਾ ਇੱਕ ਨਸ਼ਾ, ਤੁਹਾਨੂੰ ਪਤਾ ਹੀ ਹੋਣਾ ਨਸ਼ਾ ਹੈ।
ਨਹੀਂ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਕਰਦੇ ਹੋ, ਪਰ ਆਪਸ ਦੇ ਵਿੱਚ ਹੀ ਜਿਹੜੀ ਹੈ ਕਈ ਵਾਰੀ ਉਹ ਲੜਾਈ ਫੁੱਟ ਨਜ਼ਰ ਆਉਂਦੀ ਹੈ।
ਹਾਂ, ਉਹੀ ਤਾਂ ਗੱਲ ਆ ਨਾ ਭੈਣੇ।
ਬੀਤੀ ਰਾਤ ਹੀ ਲੱਖੇ ਸਿਧਾਣੇ ਨੂੰ ਰੋਕਿਆ ਗਿਆ ਕਿਸਾਨਾਂ ਦੇ ਵੱਲੋਂ, ਜਿਹੜਾ ਉਹ ਧਰਨੇ ਚੋਂ ਨਿਕਲ ਰਿਹਾ ਸੀ। ਪੂਰੇ ਮਾਮਲੇ ਬਾਰੇ ਪਤਾ ਹੋਊਗਾ ਤੁਹਾਨੂੰ।
ਮੈਂ ਤਾਂ ਭੈਣ ਹਜੇ ਉਲਝਿਆ ਹੋਇਆ, ਦੇਖਿਆ ਨਹੀਂ। ਹੁਣ ਕੱਲ ਮੈਨੂੰ ਵੀ ਕੋਈ ਘੇਰ ਸਕਦਾ, ਕੱਲ ਨੂੰ ਕੋਈ ਕੁੱਟਮਾਰ ਹੋਣਾ, ਹਨਾ। ਆਹ ਦੇਖੋ ਭੈਣੇ, ਇਹਦਾ ਚਲੋ ਹਨਾ, ਆਪਾਂ ਦਾ ਕੋਈ ਇਹ ਤਾਂ ਮਾੜੀ ਗੱਲ ਆ ਜੋ ਕੋਈ ਕਿਸੇ ਪੰਜਾਬ ਲਈ ਲੜਦੇ ਬੰਦੇ ਨੂੰ ਘੇਰਦਾ ਹੈ ਕਿ ਨਹੀਂ ਭੈਣ ਜੀ? ਕੋਈ ਪੰਜਾਬ ਲਈ ਬੋਲਦਾ ਤਾਂ ਹੈਗਾ ਅਕਸਰ ਨੂੰ ਆਪਦਾ ਘਰ ਛੱਡ ਕੇ। ਜੇ ਆਪਾਂ ਨੂੰ, ਹਾਂ, ਆਪਾਂ ਨੂੰ ਲੀਡਰਾਂ ਨੂੰ ਸਵਾਲ, ਹੁਣ ਆਹ ਜਥੇਦਾਰਾਂ ਨੂੰ ਜੋ 5-5 ਸਾਲ 10-10 ਸਾਲ ਰਾਜ ਕਰਤਾ, ਉਹਨਾਂ ਨੂੰ ਸਵਾਲ ਪੁੱਛਣ ਦਾ ਹੱਕ ਹੈ, ਨਾ ਕਿ ਹਰੇਕ ਆਮ ਬੰਦੇ ਨੂੰ ਘੇਰ ਕੇ ਸਵਾਲ ਪੁੱਛਣਾ। ਹੁਣ ਮੈਨੂੰ ਕੀ ਪੁੱਛਣਾ, ਕੋਈ ਮਰਜ਼ੀ ਆ ਕੇ ਤੂੰ ਪੁੱਛ ਲੈ ਭੈਣ, ਜਿਹੜਾ ਕੋਈ ਮਰਜ਼ੀ ਤੇਰੇ ਦਿਲ ਚ ਉਹੀ ਪੁੱਛ ਲੈ, ਉਹੀ ਜਵਾਬ ਦੇਊਂਗਾ। ਮੈਨੂੰ ਕੋਈ ਮਰਜ਼ੀ ਬੰਦਾ ਕੁਛ ਮਰਜ਼ੀ ਪੁੱਛ ਲੈ, ਜਿੰਨੇ ਜੋਗਾ ਹੈਗਾ। ਰਾਜ ਕਰਤਾ ਨੂੰ ਪੁੱਛ ਸਕਦੇ ਆਪਾਂ ਜਿਹਨੇ ਰਾਜ ਕਰ। ਹੁਣ ਅਸੀਂ ਕੋਈ ਰਾਜ ਕਰਤਾ ਨਹੀਂ, ਆਮ ਬੰਦੇ ਆ, ਦੇਸੀ ਬੰਦੇ ਆ, ਖੇਤੀ ਕਰਦੇ ਆ, ਆਹ ਡਾਂਗ ਚੱਕੀ ਫਿਰਦੇ ਆ, ਗੋਹਾ ਸੁੱਟ ਕੇ ਘਰੋਂ ਆ ਕੇ ਫਿਰ ਜਾ ਕੇ ਗੋਹਾ ਸੁੱਟ ਲਾਂਗੇ, ਸਿੱਧੀ ਜੀ ਗੱਲ ਹੈ, ਹਨਾ। ਸਵਾਲ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਆਪਣੇ ਤੇ 15-15 20-20 ਸਾਲ ਰਾਜ ਕਰੇ ਨੇ, ਜਾਂ ਜਿਹੜੇ ਆਪਣੀ ਤਾਂ ਸੁਪਰੀਮ ਪਾਵਰ ਗੁਰੂ ਗ੍ਰੰਥ ਸਾਹਿਬ ਹੈ, ਗੁਰਦੁਆਰਾ, ਜਿਹੜੇ ਹੁਣ ਉਰੇ ਜਥੇਦਾਰ ਨੇ, ਜਥੇਦਾਰੀਆਂ ਕਰੀਆਂ ਨੇ, ਫਿਰ ਕੀ ਹੋਇਆ? ਤੁਸੀਂ ਅੱਜ ਬਿੱਲੀ ਥੈਲਿਓਂ ਬਾਹਰ ਹੋ ਗਈ, ਅੱਜ ਅੱਡ ਹੋ ਗਏ, ਤੁਸੀਂ ਨਿੰਦਣ ਲੱਗ ਗਏ। 15 ਸਾਲ ਤਾਂ ਉਹਨਾਂ ਨਾਲ ਸੀ, ਉਦੋਂ ਕਿਉਂ ਨਹੀਂ ਨਿੰਦੇ? ਹਜੇ ਵੀ ਸਵਾਲਾਂ ਦੇ ਜਵਾਬ ਨਹੀਂ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰੀ ਵੀ ਤੁਸੀਂ ਸਾਡੇ ਜਥੇਦਾਰ ਹੋ, ਸਾਨੂੰ ਜਵਾਬ ਦਿਓ ਜੀ, ਸਾਨੂੰ ਜਵਾਬ।
ਪੰਜ ਸਵਾਲ।
ਪੰਜ ਸਵਾਲ ਸਾਰਿਆਂ ਨਾਲੋਂ ਪਹਿਲਾਂ ਅਸੀਂ ਪੁੱਛਿਆ ਜੀ, ਭੈਣ ਚੁੰਨੀ ਲਾ ਲਾ ਪਹਿਲਾਂ ਤਾਂ ਮੇਰੀ ਭੈਣ ਬਣ ਕੇ ਨਾ, ਵੀ ਤੁਸੀਂ ਜੀ ਕਦੇ ਗੁਰਦੇਵ ਸਿੰਘ ਕੌਂਕੇ ਵਾਲੇ ਮੁੱਦੇ ਤੇ ਬੋਲੇ ਹੋ? ਤੁਹਾਡਾ ਇੰਨਾ ਚਿਰ ਜਾਰੀ ਰਹੀ, ਤੁਸੀਂ ਬਰਗਾੜੀ ਕਾਂਡ ਤੇ ਬੋਲੇ?
ਮਾਫੀ ਕਰੀ ਉੱਥੇ ਹੁਕਮਨਾਮੇ ਜਾਰੀ ਕਰਕੇ, ਉਦੋਂ ਇਹ ਵਿੱਚ ਨਹੀਂ ਸੀ। ਕਦੇ ਤੁਸੀਂ ਬੋਲੇ ਇੰਨਾ ਜ਼ੁਲਮ ਹੋਇਆ ਸਿੱਖ ਕੌਮ ਤੇ ਬੋਲੇ? ਕਦੇ ਬੰਦੀ ਸਿੰਘਾਂ ਲਈ ਪਹਿਲਾਂ ਬੋਲੇ? ਇੰਨਾ ਚਿਰ ਦੇ ਬੈਠੇ ਨੇ ਇਹ, ਇੰਨਾ ਚਿਰ ਜਥੇਦਾਰੀਆਂ ਕਰ ਲਈਆਂ, ਮੇਰੇ ਖਿਆਲ 'ਚ ਤਿੰਨ ਪਲਾਨ ਜਥੇਦਾਰ ਰਿਹਾ ਹੋਊਗਾ ਇਹ ਨਾ ਰਿਹਾ, ਹਜੇ ਦਿੱਲੀ ਨਾਲ ਜਾ ਰਹੀਆਂ ਨੇ। ਅਸੀਂ ਇਹਨਾਂ ਨੂੰ ਪੁੱਛਦੇ ਵੀ ਖੁੱਲ ਕੇ ਸਾਹਮਣੇ ਕਿਉਂ ਨਹੀਂ ਆਉਂਦੇ? ਸਵਾਲ ਦੇਣ ਤੋਂ ਭੱਜ ਗਏ। ਤੁਹਾਡੇ ਸਾਹਮਣੇ ਤੁਸੀਂ ਉਰੇ ਸੀ, ਉਹਨਾਂ ਕੋਲੇ ਵੀਡੀਓਆਂ ਲੈ ਲਿਓ। ਹੋਰ ਭੈਣੇ, ਅਸੀਂ ਤਾਂ ਕਾਮ ਹੈ, ਅਨੰਨ ਸੇਵਕਾਂ, ਕਿਸੇ ਦੇ ਸਕੇ ਨਹੀਂ।
ਸਾਡੇ ਕੋਲ ਵੀ ਹੈਗੀਆਂ।
ਕੋਈ ਸਾਨੂੰ ਰਾਜਨੀਤਿਕ ਜਿਹੜਾ ਖੁੱਲ ਕੇ ਸਿੱਖੀ ਦੀ ਗੱਲ ਕਰੂ, ਅਸੀਂ ਉਹਦੇ ਹੈਗੇ।
ਨਹੀਂ, ਜਿਵੇਂ ਜਥੇਦਾਰ ਜਿਹੜਾ ਹੁੰਦਾ ਉਹ ਕੌਮ ਦਾ ਮੇਨ ਆਗੂ ਹੁੰਦਾ ਹੈ ਨਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਤਾਂ ਕੀ ਲੱਗਦਾ ਫਿਰ ਸਾਡੇ ਕੌਮ ਨੂੰ ਕਿਹੋ ਜਿਹੇ ਜਥੇਦਾਰ ਦੀ ਲੋੜ ਹੈ?
ਹਵਾਰੇ ਵਰਗੇ ਚਾਹੀਦੇ ਸਾਨੂੰ, ਹਵਾਰੇ ਵਰਗੇ ਚਾਹੀਦੇ ਸਾਨੂੰ, ਅੰਮ੍ਰਿਤਪਾਲ ਵਰਗੇ ਚਾਹੀਦੇ ਸਾਨੂੰ।
ਹਵਾਰੇ ਵਰਗੇ, ਜਗਤਾਰ ਸਿੰਘ ਹਵਾਰੇ ਵਰਗੇ। ਸਾਨੂੰ ਜੱਫੇ ਮਾਰਾਂ ਦੇ ਨਹੀਂ, ਜਥੇਦਾਰਾਂ ਦੀ ਲੋੜ ਹੈ। ਸਾਨੂੰ ਜੋ ਸਾਡੇ ਪੁਰਾਤਨ ਸਿੰਘ ਹੈ, ਪੁਰਾਤਨ ਸਿੱਖੀ ਵਰਗੇ ਚਾਹੀਦੇ ਨੇ।
ਅੱਛਾ, ਅੱਜ ਇੱਥੇ ਪਹੁੰਚੇ ਹੋ ਦੀਪ ਸਿੱਧੂ ਦੀ ਯਾਦ ਦੇ ਵਿੱਚ, ਇੱਥੇ ਪ੍ਰੋਗਰਾਮ ਹੈ, ਕੀ ਕਹਿਣਾ ਚਾਹੋਗੇ? ਅਜੇ ਵੀ ਜਿਹੜਾ ਇਹ ਸ਼ੰਭੂ ਬਾਰਡਰ ਤੇ ਉਹੀ ਸ਼ੰਭੂ ਬਾਰਡਰ ਹੈ, ਉਹੀ ਨੌਜਵਾਨ ਹੈ, ਉਹੀ ਕਿਸਾਨ ਹੈ, ਫਿਰ ਉਹਨੂੰ ਯਾਦ ਕੀਤਾ ਜਾਂਦਾ।
ਇਹਨਾਂ ਨੇ ਤਖਤ ਤੇ ਅਖੰਡ ਪਾਠ ਸਾਹਿਬ ਨਹੀਂ ਹੋਣ ਦਿੱਤਾ ਇਹ ਵੱਡੇ ਜਥੇਦਾਰਾਂ ਨੇ।
ਨਹੀਂ ਨਹੀਂ, ਇਹ ਗੱਲ ਕੱਟ ਦਿਓ ਭੈਣੇ, ਉਹ ਗੱਲ ਮਾਤਾ ਨੇ ਦੱਸਤੀ ਮੈਨੂੰ, ਉੱਥੇ ਵੱਧ ਰੱਖੇ ਹੋਏ ਸੀ।
ਦੱਸ।
ਯਾਦ ਚ ਆਏ ਆ, ਦਿੱਲੀ ਬਾਰਡਰ ਤੇ ਚੱਲ ਰਿਹਾ, ਮੈਂ ਕਹਿਣਾ ਉੱਥੇ ਵੀ ਪਹੁੰਚੋ, ਅੱਜ 10 ਤਰੀਕ ਨੂੰ ਹੁਕਮ ਜਾਰੀ ਹੋਣਗੇ ਹਨਾ। ਪਰ ਆਪਾਂ ਤਾਂ ਇੱਕ ਕੌਮ ਥੱਲੇ, ਜਿੰਨਾ ਚਿਰ ਇੱਕ ਝੰਡੇ ਥੱਲੇ ਸਿੱਖ ਕੌਮ ਇਕੱਠੀ ਨਹੀਂ ਹੁੰਦੀ, ਆਪਾਂ ਤਾਂ ਦੇਖੋ ਕੂਕਰ ਹੈ ਜੀ, ਆਪਾਂ ਕੋਈ ਲੀਡਰ ਨਹੀਂ ਜਾਣਾ, ਤੁਹਾਡਾ ਰਿਕਾਰਡ ਹੋ ਜਾਂਦਾ, ਕੋਈ ਅਸੀਂ ਵੋਟਾਂ ਨਹੀਂ ਮੰਗਣੀਆਂ, ਕੋਈ ਲੀਡਰ ਸਕੀ ਨਹੀਂ ਹੈਗਾ ਸਿੱਖ ਕੌਮ ਦਾ। ਦੱਸੋ ਕੌਣ ਹੈ ਜੀ? ਮੈਨੂੰ ਇੱਕ ਜਵਾਬ ਦੇ ਦਿਓ, ਮੈਂ ਫਿਰ ਉਹ ਤੇ ਵਿਚਾਰ ਕਰੂੰਗਾ। ਚਲੋ ਵੀ ਇਹ ਸਿੱਖੀ ਲਈ ਕੁਛ ਤਾਂ ਕੁਰਬਾਨੀ ਕਰੀ ਹੋਵੇ, ਉਹ ਨੇ ਜਿਨ੍ਹਾਂ ਨੇ ਸਾਡੇ ਨਾਲ 5-5 ਸਾਲ, ਉਹ ਸਾਡੇ ਲੀਡਰ ਨੇ ਜਿਨ੍ਹਾਂ ਨੇ ਸਾਡੇ ਨਾਲ 10-10 ਸਾਲ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਆਪਦੇ ਪਰਿਵਾਰ ਦੇ ਜੀ ਗਵਾਏ ਨੇ ਹਨਾ, ਆਪਦੇ ਪਰਿਵਾਰ ਗਵਾਏ ਨੇ। ਹੁਣ 700 ਕਿਸਾਨ ਅਸੀਂ ਪਿਛਲੀ ਦਿੱਲੀ ਦੇ ਸ਼ਹੀਦ ਕਰਵਾਏ, ਹੁਣ ਫੇਰ ਆਪਣੇ ਲੀਡਰ ਲੜੀ ਜਾਂਦੇ ਨੇ। ਤਾਂ ਆਪਾਂ ਇੱਕ ਵਾਰ ਹੀ ਕਿਉਂ ਨਹੀਂ ਲੋਕਾਂ ਦੇ ਜਵਾਕ ਹੈ ਆਪਣੇ। ਹੁਣ ਕੱਲ ਨੂੰ ਮੈਂ ਕਹਿਦਾ ਮੈਂ ਨਸ਼ਾ ਖੁਦ ਫੜਦਾ ਜੀ, ਮੈਂ ਨਹੀਂ ਕਿਸੇ ਦਾ ਜਵਾਕ ਮਰਵਾਉਂਦਾ ਹਨਾ। ਮੈਂ ਜਿੱਥੇ ਤੱਕ ਹੱਥ ਤੋਂ ਫੜਿਆ ਜਾਊ ਓਨਾ ਚਿਰ ਫੜਾਂਗੇ। ਮੈਂ ਕਿਸੇ ਨੂੰ ਕਿਉਂ ਕਹਾਂ ਭਾਈ ਜਾ ਕੇ ਲੜੋ।
ਇੱਕ ਨਾਰਾ ਨੌਜਵਾਨ ਅਕਸਰ ਲਾਉਂਦੇ ਆ ਕਿ ਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਹਾਂ,
ਕਿੰਨਾ ਕੁ ਲੱਗਦਾ ਉਸ ਨਾਰੇ ਦੇ ਉੱਤੇ ਅਮਲ ਕਿੰਨਾ ਕੁ ਲੋਕ ਕਰਦੇ?
ਆਪਾਂ ਤਾਂ ਪੂਰਾ ਕਰਦੇ ਹਾਂ ਲੋਕਾਂ ਦਾ, ਆਪਾਂ ਹੀ ਕਹਿ ਸਕਦੇ ਹਾਂ ਭੈਣੇ, ਕਿਸੇ ਦੇ ਮਨ ਦਾ ਲੋਕ ਵੀ ਬਹੁਤ ਦਿੰਦੇ ਨੇ, ਭਗਤ ਸਿੰਘ ਦੇ ਨਾਂ ਤੇ ਵੀ ਲੱਗਦੇ ਨੇ, ਊਧਮ ਸਿੰਘ ਦੇ ਨਾਂ ਤੇ ਲੱਗਦੇ, ਕਰਤਾਰ ਸਿੰਘ, ਗੁਰੂ ਗੋਬਿੰਦ ਸਿੰਘ ਦੇ। ਲੋਕ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦੀ ਇੱਕ ਇੱਕ ਪੰਕਤੀ ਤੇ ਅਸਰ ਨਹੀਂ ਕਰਦੇ ਨਾ, ਓਨਾ ਚਿਰ ਜਾਂ ਉਹ ਕੇਸਰੀ ਨਿਸ਼ਾਨ ਸਾਹਿਬ ਚੱਕਦੇ ਨਹੀਂ ਅਸਲੀ ਪੁਰਾਤਨ, ਓਨਾ ਚਿਰ ਨਹੀਂ ਹੋਣਾ। ਸੋਚ ਤੇ ਪਹਿਰਾ ਦੇਣਾ, ਹਰੇਕ ਦੇ ਆਪਣੇ ਆਈਡਲ ਹੁੰਦੇ ਨੇ। ਸਾਨੂੰ ਵੀ ਝੰਜੂਣਿਆ ਜਗਾਇਆ, ਅਸੀਂ ਸਭ ਇਤਿਹਾਸ ਪੜ੍ਹਿਆ, ਭੁੱਲੇ ਪੜ ਕੇ ਰਾਹਾਂ ਤੋਂ ਆਇਆ। ਸਾਡਾ ਮੁੱਦਾ ਇੱਕ ਨਸ਼ਾ, ਤੁਹਾਨੂੰ ਪਤਾ ਹੋਣਾ ਨਸ਼ਾ ਹੈ।
ਨਹੀਂ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਕਰਦੇ ਹੋ, ਪਰ ਆਪਸ ਦੇ ਵਿੱਚ ਹੀ ਜਿਹੜੀ ਹੈ ਕਈ ਵਾਰੀ ਉਹ ਲੜਾਈ ਫੁੱਟ ਨਜ਼ਰ ਆਉਂਦੀ ਹੈ।
ਹਾਂ, ਉਹੀ ਤਾਂ ਗੱਲ ਆ ਨਾ ਭੈਣੇ। ਇੱਕ
ਬੀਤੀ ਰਾਤ ਹੀ ਲੱਖੇ ਸਿਧਾਣੇ ਨੂੰ ਰੋਕਿਆ ਗਿਆ ਕਿਸਾਨਾਂ ਦੇ ਵੱਲੋਂ, ਜਿਹੜਾ ਉਹ ਧਰਨੇ ਚੋਂ ਨਿਕਲ ਰਿਹਾ ਸੀ, ਪੂਰੇ ਮਾਮਲੇ ਬਾਰੇ ਪਤਾ ਹੋਊਗਾ ਤੁਹਾਨੂੰ।
ਮੈਂ ਤਾਂ ਭੈਣ ਹਜੇ ਉਲਝਿਆ ਹੋਇਆ ਦੇਖਿਆ ਨਹੀਂ। ਹੁਣ ਕੱਲ ਮੈਨੂੰ ਵੀ ਕੋਈ ਘੇਰ ਸਕਦਾ, ਕੱਲ ਨੂੰ ਕੋਈ ਕੁੱਟਮਾਰ ਹੋਣਾ ਹਨਾ। ਆ ਦੇਖੋ ਭੈਣੇ, ਇਹਦਾ ਚਲੋ ਹਨਾ, ਆਪਾਂ ਦਾ ਕੋਈ ਇਹਦਾ ਮਾੜੀ ਗੱਲ ਹੈ ਜੋ ਕੋਈ ਕਿਸੇ ਪੰਜਾਬ ਲਈ ਲੜਦੇ ਬੰਦੇ ਨੂੰ ਘੇਰਦਾ ਹੈ ਕਿ ਨਹੀਂ ਭੈਣ ਜੀ? ਕੋਈ ਪੰਜਾਬ ਲਈ ਬੋਲਦਾ ਤਾਂ ਹੈਗਾ ਅਕਸਰ ਨੂੰ ਆਦਾ ਘਰ ਛੱਡ ਕੇ। ਜੇ ਆਪਾਂ ਨੂੰ, ਹਾਂ, ਆਪਾਂ ਨੂੰ ਲੀਡਰਾਂ ਨੂੰ ਸਵਾਲ, ਹੁਣ ਆਹ ਜਥੇਦਾਰਾਂ ਨੂੰ ਜੋ 5-5 ਸਾਲ 10-10 ਸਾਲ ਰਾਜ ਕਰਤਾ, ਉਹਨਾਂ ਨੂੰ ਸਵਾਲ ਪੁੱਛਣ ਦਾ ਹੱਕ ਹੈ, ਨਾ ਕਿ ਹਰੇਕ ਆਮ ਬੰਦੇ ਨੂੰ ਘੇਰ ਕੇ ਸਵਾਲ ਪੁੱਛਣਾ। ਹੁਣ ਮੈਨੂੰ ਆ, ਮੈਨੂੰ ਕੀ ਪੁੱਛਣਾ? ਕੋਈ ਮਰਜ਼ੀ ਆ ਕੇ ਤੂੰ ਪੁੱਛ ਲੈ ਭੈਣ, ਜਿਹੜਾ ਕੋਈ ਮਰਜ਼ੀ ਤੇਰੇ ਦਿਲ ਚ ਉਹੀ ਪੁੱਛ ਲੈ, ਉਹੀ ਜਵਾਬ ਦੇਊਂਗਾ। ਮੈਨੂੰ ਕੋਈ ਮਰਜ਼ੀ ਬੰਦਾ ਕੁਛ ਮਰਜ਼ੀ ਪੁੱਛ ਲੈ, ਜਿੰਨੇ ਜੋਗਾ ਹੈਗਾ। ਰਾਜ ਕਰਤਾ ਨੂੰ ਪੁੱਛ ਸਕਦੇ ਆਪਾਂ ਜਿਹਨੇ ਰਾਜ ਕਰ। ਹੁਣ ਅਸੀਂ ਕੋਈ ਰਾਜ ਕਰਤਾ ਨਹੀਂ, ਆਮ ਬੰਦੇ ਆ, ਦੇਸੀ ਬੰਦੇ ਆ, ਖੇਤੀ ਕਰਦੇ ਆ, ਆ ਡਾਂਗ ਚੱਕੀ ਫਿਰਦੇ ਆ, ਗੋਹਾ ਸੁੱਟ ਕੇ ਘਰੋਂ ਆ ਕੇ ਫਿਰ ਜਾ ਕੇ ਗੋਹਾ ਸੁੱਟ ਲਾਂਗੇ। ਸਿੱਧੀ ਜੀ ਗੱਲ ਹੈ ਹਨਾ। ਸਵਾਲ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਆਪਣੇ ਤੇ 15 15 20 20 ਸਾਲ ਰਾਜ ਕਰੇ ਨੇ, ਜਾਂ ਜਿਹੜੇ ਆਪਣੀ ਤਾਂ ਸੁਪਰੀਮ ਪਾਵਰ ਗੁਰੂ ਸਾਹਿਬ ਹੈ, ਗੁਰਦੁਆਰਾ ਹੈ। ਜਿਹੜੇ ਹੁਣ ਉਰੇ ਜਥੇਦਾਰ ਨੇ, ਜਥੇਦਾਰੀਆਂ ਕਰੀਆਂ ਨੇ, ਫਿਰ ਕੀ ਹੋਇਆ? ਤੁਸੀਂ ਅੱਜ ਬਿੱਲੀ ਫੈਲਿਓ ਬਾਹਰ ਹੋ ਗਈ, ਅੱਜ ਅੱਡ ਹੋ ਗਏ, ਤੁਸੀਂ ਨਿੰਦਣ ਲੱਗ ਗਏ। 15 ਸਾਲ ਤਾਂ ਉਹਨਾਂ ਨਾਲ ਸੀ, ਉਦੋਂ ਕਿਉਂ ਨਹੀਂ ਨਿੰਦੇ?